ਮਜੀਠੇ ਦਾ ਰਹਿਣ ਵਾਲਾ ਇੱਕ ਸਿੱਖ ਪਰਿਵਾਰ ਹੈ ਸਰਦਾਰ ਜੀ, ਉੱਥੇ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ ਬਹੁਤ ਵੱਡੇ ਪੱਧਰ ਤੇ ਮਨਾਉਂਦੇ ਆ। ਸਾਡੇ ਕੋਈ ਬਹੁਤ ਵੱਡੇ ਕਥਾਵਾਚਕ ਜਦੋਂ ਉਹਨਾਂ ਨੇ ਬੁਲਾਏ, ਤੇ ਜਦੋਂ ਭਾਈ ਸਾਹਿਬ ਕਥਾਵਾਚਕ ਉੱਥੇ ਪਹੁੰਚੇ ਨਾ ਮਜੀਠਾ ਪਿੰਡ katha ਕਰਨ ਵਾਸਤੇ, ਉਹ ਸਰਦਾਰ ਜੀ ਨੂੰ ਆਪਣੇ ਕੋਲ ਬੁਲਾਇਆ ਤੇ ਪੁੱਛਿਆ ਕਿ ਤੁਸੀਂ ਬਹੁਤ ਖਰਚਾ ਕਰਦੇ ਹੋ, ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਗੁਰਪੁਰਬ ਮਨਾਉਂਦੇ ਹੋ, ਗੁਰੂ ਮਾਲਕ ਜੀ ਦੀ ਕਿਰਪਾ ਤੁਹਾਡੇ ਤੇ, ਤੁਹਾਡੇ ਧੀ ਪੁੱਤ ਬਾਹਰ ਵਿਦੇਸ਼ਾਂ ਵਿੱਚ ਹੈ। ਉਸ ਸਿੱਖ ਨੇ ਜਵਾਬ ਦਿੱਤਾ ਕਿ ਨਹੀਂ ਜੀ, ਮੇਰੀ ਇੱਕ ਧੀ ਆ, ਉਹ ਵੀ ਇੱਥੇ ਵਿਆਹੀ ਹੋਈ ਹੈ ਤੇ ਪੁੱਤ ਉਹ ਵੀ ਮੇਰੇ ਕੋਲ ਹੈ, ਮੇਰਾ ਕੋਈ ਧੀ ਪੁੱਤ ਬਾਹਰ ਨਹੀਂ ਹੈ। ਦੂਜੀ ਗੱਲ ਉਸ ਕਥਾਵਾਚਕ ਨੇ ਪੁੱਛੀ, ਕਹਿੰਦੇ ਤੁਹਾਡੇ ਕੋਲ ਫਿਰ ਜ਼ਮੀਨ ਬਹੁਤ ਹੋਣੀ ਹੈ ਜੀ, ਜਿਵੇਂ ਤੁਹਾਡੀ ਕੋਠੀ ਬਹੁਤ ਵੱਡੀ ਹੈ, ਮਹਿੰਗੀ ਤੋਂ ਮਹਿੰਗੀ ਗੱਡੀ ਤੁਹਾਡੇ ਘਰ ਵਿੱਚ ਖੜ੍ਹੀ ਹੈ, ਐਡਾ ਵੱਡਾ ਸਮਾਗਮ ਤੁਸੀਂ ਹਰ ਸਾਲ ਕਰਾਉਂਦੇ ਹੋ, ਜ਼ਮੀਨ ਜਾਇਦਾਦ ਬਹੁਤ ਹੋਣੀ ਹੈ। ਉਸ ਸਿੱਖ ਨੇ ਜਵਾਬ ਦਿੱਤਾ, ਕਹਿੰਦਾ ਸਿਰਫ ਮੇਰੇ ਕੋਲ ਸਾਢੇ ਛੇ ਕਿੱਲੇ ਜ਼ਮੀਨ ਹੈ। ਉਹ ਕਥਾਵਾਚਕ ਨੇ ਸਵਾਲ ਕੀਤਾ, ਕਹਿੰਦਾ ਸਾਢੇ ਛੇ ਕਿੱਲੇ ਜ਼ਮੀਨ ਹੋਵੇ, ਉਹਦੇ ਸਿਰ 'ਤੇ ਏਡੀ ਵੱਡੀ ਕੋਠੀ ਨਹੀਂ ਬਣ ਸਕਦੀ ਕਰੋੜਾਂ ਦੀ, ਉਹਦੇ ਸਿਰ 'ਤੇ ਸਾਢੇ ਛੇ ਕਿੱਲੇ ਜ਼ਮੀਨ ਦੇ ਸਿਰ 'ਤੇ ਮਹਿੰਗੀਆਂ ਮਹਿੰਗੀਆਂ ਗੱਡੀਆਂ ਨਹੀਂ ਖਰੀਦੀਆਂ ਜਾ ਸਕਦੀਆਂ। ਖੇਡ ਕੋਈ ਹੋਰ ਹੈ, ਜਾਂ ਤੁਹਾਡੇ ਕੋਲ ਕੋਈ ਹੋਰ ਪੈਸਾ ਕਿੱਧਰੋਂ ਆਇਆ ਹੋਣਾ ਹੈ। ਕਹਿੰਦੇ ਉਸ ਸਿੱਖ ਨੇ ਬੜੀ ਪਿਆਰੀ ਗੱਲ ਦੱਸੀ। ਉਹ ਕਹਿੰਦੇ ਇੱਕ ਵਾਰ ਦੌਰ ਐਸਾ ਆਇਆ ਕਿ ਮੇਰੇ ਉੱਤੇ ਬਹੁਤ ਕਰਜ਼ਾ ਚੜ੍ਹ ਗਿਆ, ਕਰਜ਼ੇ ਤੋਂ ਤੰਗ ਆ ਕੇ ਮੈਂ ਬੜਾ ਇੱਧਰ ਉੱਧਰ ਭਟਕਿਆ। ਜਦੋਂ ਲੋਕ ਕਰਜ਼ੇ ਵਾਲੇ ਘਰੇ ਆ ਕੇ ਗੇੜਾ ਮਾਰਦੇ ਆ ਨਾ ਜੀ, ਬੇਇੱਜ਼ਤ ਕਰਦੇ ਆ, ਉਦੋਂ ਬੜਾ ਦੁੱਖ ਹੁੰਦਾ ਸੀ। ਕਹਿੰਦਾ ਮੈਂ ਸੋਚਿਆ ਕਿ ਹੁਣ ਮੈਂ ਕੀ ਕਰਾਂ, ਕਿੱਥੋਂ ਕਰਜ਼ਾ ਦੇਵਾਂ, ਪੈਸਾ ਹੀ ਨਹੀਂ ਹੈ ਕੋਲ। ਹੁਣ ਪੈਸਾ ਕੋਲ ਨਹੀਂ ਹੈ ਤੇ ਦੁਨੀਆ ਆ ਕੇ ਗੇੜੇ ਮਾਰਦੀ ਹੈ, ਬੇਇੱਜ਼ਤ ਕਰਦੀ ਹੈ, ਘਰ ਵਿੱਚ ਧੀ ਜ਼ੁਬਾਨ ਹੈ, ਉਦੋਂ ਲੋਕ ਆ ਕੇ ਗਾਲੀ ਗਲੋਚ ਕਰਦੇ ਆ ਤੇ ਬੜੀ ਸ਼ਰਮ ਆਉਂਦੀ ਹੈ। ਉਹ ਕਹਿੰਦੇ ਮੈਂ ਫੈਸਲਾ ਹੀ ਕਰ ਲਿਆ ਕਿ ਮੈਂ ਮਰ ਜਾਣਾ ਆ ਕੁਝ ਨਾ ਕੁਝ ਖਾ ਕੇ ਮਰ ਜਾਵਾਂਗਾ, ਜਦੋਂ ਮੈਂ ਹੀ ਮਰ ਗਿਆ ਤੇ ਫਿਰ ਕਰਜ਼ਾ ਕਿਹਨੇ ਲੈਣਾ ਆ। ਕਹਿੰਦੇ ਮੇਰੇ ਮਨ ਵਿੱਚ ਇਹ ਗੱਲ ਆ ਗਈ ਕਿ ਮਨਾ ਆਪਣੇ ਆਪ ਨੂੰ ਖਤਮ ਕਰ ਤੇ ਆਪਣੇ ਆਪ ਨੂੰ ਖਤਮ ਕਰਕੇ ਜਿਹੜਾ ਤੇਰੇ ਸਿਰ ਤੇ ਕਰਜ਼ਾ ਆਪੇ ਉਤਰ ਜਾਣਾ ਹੈ। ਕਹਿੰਦਾ ਇੱਕ ਪਾਸੇ ਕਹਿੰਦਾ ਮੇਰੇ ਮਨ ਦੇ ਵਿੱਚ ਮਰਨ ਦਾ ਖਿਆਲ ਆਵੇ, ਦੂਜੇ ਪਾਸੇ ਮੇਰੇ ਮਨ ਵਿੱਚ ਇਹ ਆਵੇ ਕਿ ਮੇਰੇ ਬੱਚਿਆਂ ਦਾ ਕੀ ਬਣੇਗਾ, ਧੀ ਮੇਰੀ ਜਵਾਨ ਆ, ਉਹਦਾ ਵਿਆਹ ਕੌਣ ਕਰੇਗਾ, ਮੇਰਾ ਪੁੱਤ ਹੈ ਤੇ ਉਹਦਾ ਕੀ ਬਣੇਗਾ। ਕਹਿੰਦਾ ਇਹ ਮੇਰੇ ਅੰਦਰ ਦੀ ਲੜਾਈ ਚੱਲਦੀ ਰਹੀ ਕਿ ਮਰਾਂ ਕਿ ਬੱਚਿਆਂ ਨੂੰ ਪਾਲਾਂ, ਕੀ ਕਰਾਂ। ਕਹਿੰਦਾ ਮੈਂ ਮਨ ਬਣਾ ਲਿਆ ਕਿ ਨਹੀਂ, ਮਰਨਾ ਹੀ ਛੁਟਕਾਰਾ ਪੈਣਾ, ਮਰਨ ਤੋਂ ਇਲਾਵਾ ਛੁਟਕਾਰਾ ਨਹੀਂ ਪੈਣਾ। ਕਹਿੰਦਾ ਮੇਰੇ ਮਨ ਵਿੱਚ ਆਇਆ ਕਿ ਮਰਨਾ ਤਾਂ ਹੈ, ਚਲੋ ਇੱਕ ਵਾਰੀ ਧੰਨ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ 'ਤੇ ਮੱਥਾ ਟੇਕ ਆਈਏ। ਕਹਿੰਦਾ ਮੇਰਾ ਮਨ ਕੀਤਾ ਮੈਂ ਮਜੀਠੇ ਤੋਂ ਕਹਿੰਦਾ ਬੱਸ ਲਿੱਤੀ, ਪਿੰਡ ਤੋਂ ਕਹਿੰਦਾ ਬੱਸ ਮੈਂ ਅੱਡੇ ਤੱਕ ਗਿਆ, ਅੱਡੇ ਤੋਂ ਕਹਿੰਦਾ ਬੱਸ ਕਹਿੰਦਾ ਮੈਂ ਲਿੱਤੀ ਜਦੋਂ ਦਰਬਾਰ ਸਾਹਿਬ ਦੀ, ਕਹਿੰਦਾ ਉੱਥੇ ਮੈਂ ਮੱਥਾ ਟੇਕਿਆ, ਇਸ਼ਨਾਨ ਕਰਦੇ ਨੇ, ਕਹਿੰਦਾ ਧੰਨ ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨਾਂ 'ਚ ਇੱਕ ਤਰਲਾ ਲਿੱਤਾ, ਰੋਂਦੇ ਨੇ।
ਰੋਂਦੇ ਨੇ ਕਹਿੰਦਾ ਤਰਲਾ ਇਹ ਲਿੱਤਾ ਕਿ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ, ਜਾ ਕੇ ਮੈਂ ਮਰ ਜਾਣਾ ਆ, ਮੈਂ ਕੁਝ ਨਾ ਕੁਝ ਖਾ ਕੇ ਆਪਣੇ ਜੀਵਨ ਨੂੰ ਖਤਮ ਕਰ ਲੈਣਾ ਆ, ਮੇਰੇ ਬੱਚਿਆਂ ਦੀ ਜ਼ਿੰਮੇਵਾਰੀ ਹੁਣ ਤੇਰੇ ਤੇ ਆ, ਕਿਰਪਾ ਕਰਕੇ ਮੇਰੇ ਬੱਚਿਆਂ ਨੂੰ ਤੂੰ ਸਾਂਭਣਾ ਆ, ਤੂੰ ਮੇਰੇ ਬੱਚਿਆਂ ਨੂੰ ਦੇਖਣਾ ਆ। ਕਹਿੰਦਾ ਮੈਂ ਦਰਬਾਰ ਸਾਹਿਬ ਤੋਂ ਤੁਰਿਆ ਜੀ। ਕਹਿੰਦਾ ਵਾਪਸ ਜਦੋਂ ਮੈਂ ਆਪਣੇ ਪਹੁੰਚਿਆ ਕਹਿੰਦਾ ਜੀ ਪਿੰਡ ਦੇ ਕੋਲ, ਕਹਿੰਦਾ ਕਹਿੰਦਾ ਮੈਂ ਅੱਡੇ ਤੋਂ ਪਿੰਡ ਵਾਲੀ ਬੱਸ ਜਿਹੜੀ ਲੈਣੀ ਸੀਗੀ, ਛੋਟੀ ਬੱਸ, ਮਿੰਨੀ ਬੱਸ, ਕਹਿੰਦਾ ਉਹਦੇ ਵਿੱਚ ਮੈਂ ਬੈਠਾ। ਕਹਿੰਦਾ ਉਸ ਬੱਸ ਦੇ ਵਿੱਚ ਕਹਿੰਦਾ ਇੱਕ ਲੋਟਰੀ ਵੇਚਣ ਵਾਲਾ ਬੰਦਾ ਚੜ੍ਹ ਗਿਆ। ਕਹਿੰਦਾ ਲਾਟਰੀਆਂ ਕਹਿੰਦਾ ਵੇਚਦਾ ਫਿਰਦਾ ਸੀਗਾ। ਕਹਿੰਦਾ ਮੈਨੂੰ ਜਾਣਦਾ ਸੀਗਾ, ਸਾਡੇ ਕਹਿੰਦਾ ਪਿੰਡਾਂ ਵੱਲ ਦਾ ਸੀਗਾ। ਉਹ ਮੈਨੂੰ ਕਹਿੰਦਾ, ਸਰਦਾਰ ਜੀ, ਇੱਕ ਲਾਟਰੀ ਤੁਸੀਂ ਪਾ ਲਓ। ਕਹਿੰਦਾ ਉਹਨੂੰ ਮੈਂ ਕਿਹਾ ਮੇਰੇ ਕੋਲ ਪੈਸੇ ਕੋਈ ਨਹੀਂ ਹੈ ਤੇ ਮੈਂ ਲਾਟਰੀ ਕੀ ਪਾਉਣੀ। ਉਹ ਕਹਿੰਦਾ ਬੜੀ ਛੇਤੀ ਨਿਕਲ ਜਾਣੀ ਹੈ, ਡੇਟ ਦੀ ਬੜੀ ਛੇਤੀ ਹੈ ਕਿ ਦੋ ਦਿਨਾਂ ਬਾਅਦ ਕਹਿੰਦਾ ਇਹ ਨਿਕਲ ਜਾਣੀ ਹੈ, ਤੁਸੀਂ ਲੈ ਲਓ, ਮੇਰੇ ਕੋਲ ਦੋ ਤਿੰਨ ਟਿਕਟਾਂ ਰਹਿ ਗਈਆਂ। ਉਹ ਕਹਿੰਦਾ ਕਿਹਾ ਨੇ ਮੈਂ ਕੀ ਕਰਨੀ ਹੈ, ਕਿ ਮੇਰੇ ਮਨ ਵਿੱਚ ਕਹਿੰਦਾ ਚੱਲਦਾ ਸੀ ਮੈਂ ਤਾਂ ਜਾ ਕੇ ਮਰ ਜਾਣਾ ਆ ਤੇ ਮੈਂ ਲਾਟਰੀ ਕੀ ਕਰਨੀ ਹੈ। ਕਹਿੰਦਾ ਪਤਾ ਨਹੀਂ ਧੱਕੇ ਨਾਲ ਕਹਿੰਦਾ ਮੇਰੀ ਝੋਲੀ ਵਿੱਚ ਲਾਟਰੀ ਸੁੱਟ ਗਿਆ ਕਿ ਜਦੋਂ ਪੈਸੇ ਹੋਏ ਉਦੋਂ ਪੈਸੇ ਦੇ ਦਿਓ, ਆਹ ਲਾਟਰੀ ਟਿਕਟ ਤੁਹਾਡੀ ਹੋ ਗਈ, ਤੁਸੀਂ ਲੈ ਜਾਓ। ਕਹਿੰਦਾ ਉਹ ਮੈਂ ਲਾਟਰੀ ਜਦੋਂ ਘਰ ਲੈ ਕੇ ਗਿਆ, ਕਹਿੰਦਾ ਮੇਰੇ ਮਨ ਵਿੱਚ ਆ ਗਿਆ ਕਿ ਮੈਂ ਨਾ ਮਰਨਾ ਤਾਂ ਹੈ, ਗੁਰੂ ਰਾਮਦਾਸ ਪਾਤਸ਼ਾਹ ਨੇ ਸ਼ਾਇਦ ਕੋਈ ਖੇਡ ਵਰਤਾਈ ਹੋਵੇ, ਕੋਈ ਸਤਿਗੁਰ ਦੀ ਲੀਲਾ ਹੋਵੇ, ਮੇਰੇ ਮਾਲਕ ਦੀ ਕੋਈ ਕਲਾ ਹੋਵੇ, ਮੈਂ ਲਾਟਰੀ ਚਾਹੁੰਦਾ ਵੀ ਨਹੀਂ ਸੀ, ਮੇਰੀ ਝੋਲੀ ਵਿੱਚ ਟਿਕਟ ਪਾ ਦਿੱਤੀ ਹੈ ਕਿ ਦੋ ਦਿਨ ਬਾਅਦ ਮਰ ਜਾਂਗੇ, ਰਿਜ਼ਲਟ ਤਾਂ ਦੇਖ ਲਈਏ ਕਿ ਲਾਟਰੀ ਨਿਕਲਦੀ ਹੈ ਕਿ ਨਹੀਂ ਨਿਕਲਦੀ। ਕਹਿੰਦਾ ਧੰਨ ਗੁਰੂ ਰਾਮਦਾਸ ਪਾਤਸ਼ਾਹ ਦੀ ਦੀ ਕਿਰਪਾ ਹੋਈ, ਕਹਿੰਦਾ ਦੋ ਕਰੋੜ ਦੀ ਕਹਿੰਦਾ ਲੋਟਰੀ ਕਹਿੰਦਾ ਪਰਸੋਂ ਮੇਰੀ ਨਿਕਲ ਗਈ। ਕਹਿੰਦਾ ਜੋ ਮੈਂ ਮਰਨ ਦਾ ਸੋਚਿਆ ਸੀ, ਜੋ ਮੇਰੇ ਸਿਰ ਤੇ ਕਰਜ਼ਾ ਸੀ, ਗੁਰੂ ਰਾਮਦਾਸ ਪਾਤਸ਼ਾਹ ਦੇ ਘਰ 'ਚ ਅਰ ਕੀਤੀ ਹੋਈ ਅਰਦਾਸ, ਲਿੱਤਾ ਹੋਇਆ ਤਰਲਾ ਗੁਰੂ ਰਾਮਦਾਸ ਪਾਤਸ਼ਾਹ ਨੇ ਮੇਰਾ ਸੁਣਿਆ, ਕਹਿੰਦੇ ਦੋ ਕਰੋੜ ਦੀ ਮੇਰੀ ਲਾਟਰੀ ਨਿਕਲੀ। ਕਹਿੰਦਾ ਮੈਂ ਅੱਡੇ ਤੇ ਗਿਆ, ਮੈਂ ਉਸ ਬੰਦੇ ਦਾ ਧੰਨਵਾਦ ਕਰਨਾ ਚਾਹੁੰਦਾ ਸੀ ਜਿਸ ਬੰਦੇ ਨੇ ਮੇਰੀ ਝੋਲੀ ਵਿੱਚ ਟਿਕਟ ਪਾਈ। ਕਹਿੰਦਾ ਖੇਡ ਇਹ ਬਣੀ, ਉਹ ਬੰਦਾ ਹੀ ਨਹੀਂ ਮੈਨੂੰ ਮਿਲਿਆ ਕੌਣ ਸੀ। ਕਹਿੰਦਾ ਮੈਨੂੰ ਸਮਝ ਇਹ ਪੈ ਗਈ ਕਿ ਜਦੋਂ ਤੁਹਾਡਾ ਭਰੋਸਾ ਗੁਰੂ ਰਾਮਦਾਸ ਪਾਤਸ਼ਾਹ ਤੇ ਹੋਵੇ, ਬਾਪੂ ਡੁੱਬਦੀਆਂ ਬੇੜੀਆਂ ਨੂੰ ਕਿਨਾਰੇ ਲਾ ਦਿੰਦਾ ਆ। ਜਦੋਂ ਗੁਰੂ ਰਾਮਦਾਸ ਪਾਤਸ਼ਾਹ ਤੇ ਭਰੋਸਾ ਹੋਵੇ, ਉਦੋਂ ਮੇਰਾ ਮਾਲਕ ਮਰਦਿਆਂ ਨੂੰ ਜ਼ਿੰਦਗੀ ਦੇ ਦਿੰਦਾ ਆ। ਜਦੋਂ ਗੁਰੂ ਰਾਮਦਾਸ ਪਾਤਸ਼ਾਹ ਤੇ ਭਰੋਸੇ ਹੋਵੇ, ਉਦੋਂ ਸਤਿਗੁਰ ਦੁੱਖਾਂ ਨੂੰ ਸੁੱਖਾਂ 'ਚ ਬਦਲ ਦਿੰਦਾ ਆ। ਕਹਿੰਦਾ ਮੇਰੀ ਦੋ ਕਰੋੜ ਦੀ ਲਾਟਰੀ ਨਿਕਲੀ, ਜਿੰਨਾ ਕਹਿੰਦਾ ਮੇਰਾ ਕਰਜ਼ਾ ਮੈਂ ਕਰਜ਼ਾ ਉਤਾਰਿਆ, ਕਹਿੰਦਾ ਆਪਣੀ ਧੀ ਪੁੱਤ ਦੇ ਵਿਆਹ ਕੀਤੇ, ਕਹਿੰਦਾ ਉਸ ਪੈਸੇ ਨਾਲ ਮੈਂ ਜ਼ਮੀਨ ਨਹੀਂ ਖਰੀਦੀ। ਕਹਿੰਦਾ ਫਿਰ ਮੇਰੇ ਮਨ 'ਚ ਆਇਆ ਕਿ ਜਿਸ ਗੁਰੂ ਰਾਮਦਾਸ ਪਾਤਸ਼ਾਹ ਨੇ ਮੇਰੇ ਉੱਤੇ ਏਡੀ ਬਖਸ਼ਿਸ਼ ਕੀਤੀ ਆ, ਹਰ ਸਾਲ ਮੈਂ ਉਸ ਗੁਰੂ ਰਾਮਦਾਸ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਮਨਾਇਆ ਕਰਨਾ ਆ। ਕਹਿੰਦਾ ਗੁਰੂ ਦੀ ਬਰਕਤ ਨਾਲ ਕੋਠੀ ਵੀ ਪੈ ਗਈ, ਗੁਰੂ ਦੀ ਬਰਕਤ ਨਾਲ ਕਹਿੰਦਾ ਗੱਡੀਆਂ ਆ ਗਈਆਂ, ਗੁਰੂ ਦੀ ਬਰਕਤ ਨਾਲ ਕਹਿੰਦਾ ਧੀ ਪੁੱਤ ਵਿਆਹੇ ਗਏ, ਗੁਰੂ ਦੀ ਬਰਕਤ ਨਾਲ ਕਹਿੰਦਾ ਅੱਜ ਸਮਾਗਮ ਹਰ ਸਾਲ ਚੱਲਦਾ ਆ। ਬਸ ਸੰਗਤ ਜੀ, ਜਦੋਂ ਸਾਡਾ ਭਰੋਸਾ ਗੁਰੂ ਤੇ ਪੱਕਾ ਹੋ ਗਿਆ, ਉਦੋਂ ਗੁਰੂ ਆਪ ਬਖਸ਼ਿਸ਼ ਕਰਦਾ, ਅਸੀਂ ਸੋਚ ਵੀ ਨਹੀਂ ਸਕਦੇ। ਗੁਰੂ ਸਾਡੀ ਝੋਲੀ 'ਚ ਉਹ ਕੁਝ ਪਾ ਦਿੰਦਾ ਜੋ ਅਸੀਂ ਬੰਦੇ ਨੇ ਸੋਚਿਆ ਵੀ ਨਹੀਂ ਹੁੰਦਾ।